ਨਾ ਇਹਨਾਂ ਦੀ ਸੰਭਾਲਣ ਦੀ ਜ਼ਿੰਮੇਵਾਰੀ ਤੇ ਨਾ ਇਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਰੀਹੈਬਿਲਿਟੇਸ਼ਨ ਦੀ ਜ਼ਿੰਮੇਵਾਰੀ। ਤੇ ਇੱਥੇ ਕਿੰਨੇ ਸੌ, ਹੁਣ ਤੱਕ ਸਾਢੇ ਇੱਕੀ ਸੌ ਨਾਗਰਿਕ ਦਾਖਲ ਹੋ ਲਏ, ਸੈਂਕੜੇ ਹੀ ਨਾਗਰਿਕ ਵਿਚਾਰਿਆਂ ਨੂੰ ਠੀਕ ਹੋਣ ਦਾ ਮੌਕਾ ਮਿਲਿਆ। ਤੇ ਆ ਜਿਹੜਾ ਇੱਕ ਇੱਕਦਮ ਤਿੰਨ ਮਹੀਨੇ ਤੋਂ ਵੀ ਜ਼ਿਆਦਾ, ਤਿੰਨ ਮਹੀਨੇ ਹੋ ਗਏ ਕਿ ਇਹਨਾਂ ਦੇ ਬਿਜਲੀ ਬਿਲਕੁਲ ਬੰਦ ਕਰਕੇ, ਬਿਜਲੀ ਪਾਣੀ ਡਿਸਟਰਬ ਕਰਕੇ, ਪੜ੍ਹਾਈ ਡਿਸਟਰਬ ਕਰਕੇ ਜਿਹੜਾ ਇਹਨਾਂ ਦੇ ਨਾਲ ਵਿਤਕਰਾ ਹੋਇਆ, ਮਤਲਬ ਉਹਦੇ ਵਿੱਚ ਸ਼ਾਮਲ ਹੀ ਨਹੀਂ ਕਰਦੇ। ਤੇਰਾਂ ਤੇਰਾਂ ਸਾਲ ਦੀ ਬੱਚੀ ਰੇਪ ਤੋਂ ਪੀੜਤ, ਸੱਤਰ ਸੱਤਰ, ਅੱਸੀ ਅੱਸੀ, ਸੱਠ ਸੱਠ, ਅਲੱਗ-ਅਲੱਗ ਵਿਚਾਰੀਆਂ ਰੇਪ ਤੋਂ ਪੀੜਤ ਔਰਤਾਂ ਛੇ ਛੇ ਇੱਕ ਮਹੀਨੇ 'ਚ ਆ ਜਾਂਦੀਆਂ। ਇਹ ਕਿੱਥੇ ਜਾਣ? ਇਹਨਾਂ ਦੀ ਕਿਹੜੀ ਸਰਕਾਰ ਹੈ? ਪੁਲਿਸ ਕਹਿੰਦੇ ਅਸੀਂ ਰੱਖ ਨਹੀਂ ਸਕਦੇ ਵੀ ਇਹਨੇ ਕਿਹੜਾ ਕ੍ਰਾਈਮ ਕੀਤਾ, ਪਰ ਉਹ ਘਰ ਦਾ ਰਸਤਾ ਭੁੱਲ ਗਈ ਵਿਚਾਰੇ ਦੇ ਕੀ ਹਾਲਾਤ ਹੈ, ਟ੍ਰੈਜਡੀ ਹੈ। ਬਹੁਤ ਸਾਰੇ ਕੇਸ ਇਦਾਂ ਦੇ ਆਉਂਦੇ ਆ ਤੇ ਹਸਪੀਟਲ ਕਹਿੰਦਾ ਅਸੀਂ ਰੱਖ ਨਹੀਂ ਸਕਦੇ, ਟੈਸਟ ਵੀ ਨਹੀਂ ਕਰ ਸਕਦੇ। ਉਹਨਾਂ ਦਾ ਮਤਲਬ ਇਹ ਘਰ ਹੈਗਾ ਵੀ ਨਾਗਰਿਕ ਰੋਲੇ ਨਾ, ਜ਼ੁਲਮਾਂ ਦਾ ਸ਼ਿਕਾਰ ਨਾ ਹੋਵੇ। ਉਹਨਾਂ ਦੇ ਬਿਜਲੀ ਕੱਟ ਕੇ, ਟਰਾਂਸਫਾਰਮਰ ਡੈਮੇਜ ਕਰਕੇ, ਬਿਜਲੀ ਦੇ ਮੀਟਰ ਤਾਰ ਕੇ ਇਹਨਾਂ ਨਾਗਰਿਕਾਂ ਪ੍ਰਤੀ ਕੀ ਐਟੀਟਿਊਡ ਹੈ? ਮੈਂ ਤਾਂ ਮ- ਸਰਕਾਰ ਨੂੰ ਬੇਨਤੀ ਕਰਦਾ, ਮਾਨ ਸਾਹਿਬ ਨੂੰ ਬੇਨਤੀ ਕਰਦਾ, ਸੀਐਮ ਸਾਹਿਬ ਨੂੰ ਵੀ ਇਹਨਾਂ ਦਾ ਸੀਐਮ ਕੌਣ ਹੈ, ਇਹਨਾਂ ਨੂੰ ਕੌਣ ਬਚਾਊਗਾ? ਇਹਨਾਂ ਦੀ ਗਿਣਤੀ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਤੇ ਇਸ ਕਰਕੇ ਸਾ- ਮਤਲਬ ਇਹਦੇ 'ਚ ਰਲ ਮਿਲ ਕੇ ਸਟ੍ਰੈਟਜੀ ਬਣਾ ਕੇ ਸੰਭਾਲਣ ਦੀ ਲੋੜ ਹੈ, ਨਾ ਕਿ ਇਹਨਾਂ ਨਾਲ ਡਿਸਕ੍ਰਿਮੀਨੇਸ਼ਨ। ਇਹ ਜ਼ੁਲਮ ਕਰਨਾ ਜਿਹੜਾ ਹੈਗਾ ਨਾ ਕਿ ਜ਼ੁਲਮ ਹੈ ਇਹਨਾਂ ਦੇ ਨਾਲ। ਕਿੱਦਾਂ ਦਿਨ ਕੱਟਦੇ ਆ ਇਹ ਬਿਜਲੀ ਤੋਂ ਬਿਨਾਂ?
ਪ੍ਰਭ ਆਸਰਾ ਦਾ ਬਿਜਲੀ ਪਾਣੀ ਦਾ ਜਿਹੜਾ ਇਸ਼ੂ ਚੱਲ ਰਿਹਾ, ਸਾਡੇ ਨਾਲ ਸ਼ਮਸ਼ੇਰ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਮਾਮਲਾ ਪੂਰਾ? ਪੂਰੇ ਚਾਰ ਪੰਜ ਮਹੀਨੇ ਹੋ ਗਏ ਆ ਕੋਈ।
ਮਾਮਲਾ ਇਹ ਹੈਗਾ ਜੀ, ਜਿਹੜੇ ਬੇ- ਬੇਬਸ ਤੇ ਲਾਚਾਰ ਨਾਗਰਿਕ ਹਨ, ਜਿਹੜੇ ਕਿ ਮੈਂਟਲ ਹੈਲਥ ਐਕਟ ਦੇ ਆਧਾਰ ਤੇ ਸਰਕਾਰ ਨੇ ਜ਼ਿੰਮੇਵਾਰੀ ਨਿਭਾਉਣੀ ਸੀ ਸੰਭਾਲਣ ਦੀ, ਉਹਦੇ ਇਲਾਜ ਦੀ, ਪੁਨਰਵਾਸ ਦੀ, ਜ਼ੁਲਮਾਂ ਤੋਂ ਬਚਾਉਣੇ ਸੀ। ਬਜ਼ੁਰਗ ਹੈ ਵਿਚਾਰਾ, ਉਹ ਉਹ ਇਕੱਲਾ ਹੈਗਾ, ਉਹਦਾ ਬੱਚਾ ਡਿਪਰੈਸ਼ਨ 'ਚ ਹੈ ਜਿਹੜਾ ਕਿ ਹੁਣ ਇਸ ਵੇਲੇ ਉਹਨੂੰ ਵੀ ਮਾਰਦਾ ਹੈ ਤੇ ਸਮਾਨ ਦਾ ਵਿਚਾਰਾ, ਜਿਹਦੇ ਵਿੱਚ ਐਕਟ ਕਹਿੰਦਾ ਤੁਰੰਤ ਕਿ ਹਸਪੀਟਲ ਦੇ ਵਿੱਚ ਸ਼ਿਫਟ ਕਰਕੇ ਤੇ ਉਹਨੂੰ ਤੁਰੰਤ ਇਲਾਜ ਦਾ ਮੌਕਾ ਮਿਲਣਾ ਚਾਹੀਦਾ ਹੈ। ਸੀਨੀਅਰ ਸਿਟੀਜ਼ਨ ਐਕਟ ਕਹਿੰਦਾ ਲਾਈਫ ਦੀ ਪ੍ਰੋਟੈਕਸ਼ਨ ਗਵਰਨਮੈਂਟ ਨੇ ਦੇਣੀ ਹੈ, ਜੁਵੈਨਾਈਲ ਜਸਟਿਸ ਐਕਟ ਵੀ ਕਹਿ ਰਿਹਾ ਹੈ, Rights of the Person Disability Act ਕਹਿ ਰਿਹਾ। ਉਹ ਉਹਨਾਂ ਦੇ ਤਹਿਤ ਜੇ ਬੱਚੇ ਨਹੀਂ ਸੰਭਾਲੇ ਗਏ, ਸਾਡੇ ਨਾਗਰਿਕ ਨਹੀਂ ਸੰਭਾਲੇ ਗਏ, ਤੇ ਪ੍ਰਭ ਆਸਰਾ ਸੰਸਥਾ ਉਹਨੂੰ ਸੰਭਾਲਣ ਲਈ ਦਿਨ ਰਾਤ ਪਿਛਲੇ ਵੀਹ ਸਾਲਾਂ ਤੋਂ ਲੱਗੀ ਹੋਈ ਹੈ। ਤੇ ਇਹਦਾ ਮਤਲਬ ਪਹਿਲਾਂ ਤਾਂ ਸਾਨੂੰ ਇਨਕਰੈਕਟ ਨਜਾਇਜ਼ ਬਿੱਲ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਆਏ, ਦੋ ਹਜ਼ਾਰ ਇੱਕੀ ਤੱਕ ਅਸੀਂ ਭਰਾਇਆ ਬਿੱਲ, ਪਰ ਬਹੁਤ ਵਾਰ ਧੱਕੇ ਖਾ ਖਾ ਕੇ ਕਿ ਨਜਾਇਜ਼ ਬਿੱਲ ਕਿਉਂ ਭੇਜੇ ਆ, ਫਿਰ ਨੱਬੇ ਹਜ਼ਾਰ, ਫਿਰ ਇੱਕ ਲੱਖ, ਚਾਰ ਲੱਖ ਸੱਤਰ ਹਜ਼ਾਰ ਦਾ ਉਹ ਨਜਾਇਜ਼ ਟੋਟਲ ਤਿੰਨ ਤਿੰਨ ਦਿਨਾਂ ਬਾਅਦ, ਛੇ ਛੇ ਦਿਨਾਂ ਬਾਅਦ ਸਾਡੇ ਕੋਲ ਰਿਕਾਰਡ ਹੈ, ਉਹ ਭੇਜ ਕੇ ਵੀਹ ਲੱਖ ਬਣਾਤਾ। ਸਾਨੂੰ ਹਸਪੀਟਲ ਸ਼ੁਰੂ ਕਰਨਾ ਪੈ ਗਿਆ, ਕੋਵਿਡ ਸ਼ੁਰੂ ਹੋ ਗਿਆ ਸੀ, ਕਿਉਂਕਿ ਹੋਰ ਹਸਪੀਟਲਾਂ 'ਚ ਸੰਭਾਲੇ ਨਹੀਂ ਸੀ ਜਾ ਰਹੇ। ਇਸ ਕਰਕੇ ਅਸੀਂ ਕੋਸ਼ਿਸ਼ ਅ, ਕਰ ਰਹੇ ਸੀ ਵੀ ਫਟਾਫਟ ਨਾਗਰਿਕ ਨੂੰ ਬਚਾਈਏ ਕਿੱਦਾਂ। ਤੇ ਚਲੋ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਇਕੱਤੀ ਦਸੰਬਰ ਜੀ ਇੱਕ ਪਾਲਿਸੀ ਬਣਾਤੀ ਕਿ ਸਭ ਦੇ ਬਿੱਲ ਮਾਫ ਕੀਤੇ ਜਾਂਦੇ ਪਿਛਲੇ, ਜੇ ਕੋਈ ਵੀ ਹੈ ਨਾ ਇਨਕੁਆਇਰੀ ਜਾਂ ਡਿਸਪਿਊਟ ਹੈਗਾ। ਉਹਦੇ ਵਿੱਚ ਵੀ ਇਹਨਾਂ ਨਾਲ ਵਿਤਕਰਾ ਕੀਤਾ ਗਿਆ। ਫਿਰ ਇਹਨਾਂ ਨੇ ਤਿੰਨ ਸੌ ਯੂਨਿਟ ਪਰ ਮਹੀਨੇ ਦੀ ਪਰ ਪਰਿਵਾਰ ਨੂੰ ਦਿੱਤੀ, ਛੇ ਸੌ ਯੂਨਿਟ ਬਣ ਜਾਂਦਾ, ਤੇ ਉਹ ਯੂਨਿਟ ਦੇ ਤਹਿਤ ਇਹਨਾਂ ਨਾਲ ਵਿਤਕਰਾ ਕੀਤਾ ਗਿਆ, ਇਹਨਾਂ ਨੂੰ ਫੇਰ ਬਾਹਰ ਕੱਢ ਦਿੱਤਾ ਗਿਆ। ਨਾ ਇਹਨਾਂ ਦੀ ਸੰਭਾਲਣ ਦੀ ਜ਼ਿੰਮੇਵਾਰੀ ਤੇ ਨਾ ਇਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਰੀਹੈਬਿਲਿਟੇਸ਼ਨ ਦੀ ਜ਼ਿੰਮੇਵਾਰੀ। ਤੇ ਇੱਥੇ ਕਿੰਨੇ ਸੌ, ਹੁਣ ਤੱਕ ਸਾਢੇ ਇੱਕੀ ਸੌ ਨਾਗਰਿਕ ਦਾਖਲ ਹੋ ਲਏ, ਸੈਂਕੜੇ ਹੀ ਨਾਗਰਿਕ ਵਿਚਾਰਿਆਂ ਨੂੰ ਠੀਕ ਹੋਣ ਦਾ ਮੌਕਾ ਮਿਲਿਆ। ਤੇਰਾਂ ਤੇਰਾਂ ਸਾਲ ਦੀ ਬੱਚੀ ਰੇਪ ਤੋਂ ਪੀੜਤ, ਸੱਤਰ ਸੱਤਰ, ਅੱਸੀ ਅੱਸੀ, ਸੱਠ ਸੱਠ, ਅਲੱਗ-ਅਲੱਗ ਵਿਚਾਰੀਆਂ ਰੇਪ ਤੋਂ ਪੀੜਤ ਔਰਤਾਂ ਛੇ ਛੇ ਇੱਕ ਮਹੀਨੇ 'ਚ ਆ ਜਾਂਦੀਆਂ। ਇਹ ਕਿੱਥੇ ਜਾਣ? ਇਹਨਾਂ ਦੀ ਕਿਹੜੀ ਸਰਕਾਰ ਹੈ? ਇਹਨਾਂ ਦਾ ਬਿਜਲੀ ਪਾਣੀ ਜਿਹੜਾ ਬੰਦ ਕਰਕੇ ਜਿਹੜਾ ਦਸ ਜਨਵਰੀ ਵੀਹ ਸੌ ਚੌਵੀ ਨੂੰ ਇੱਕਦਮ ਇਹਨਾਂ ਦੀਆਂ ਕਿੱਦਾਂ ਮਤਲਬ ਪਾਣੀ ਟਾਇਲਟ 'ਚ ਕਿੰਨਾ ਚਾਹੀਦਾ ਸੀ, ਕਿੰਨਾ ਕੱਪੜੇ ਧੋਣ ਨੂੰ ਪਾਣੀ ਚਾਹੀਦਾ, ਇੱਕ ਲੱਖ ਲੀਟਰ ਨਾਲ ਥੋੜ੍ਹਾ ਸਰਦਾ ਇੱਥੇ। ਕਿੰਨੀਆਂ ਕਮਰਸ਼ੀਅਲ ਮਸ਼ੀਨਾਂ ਲੱਗੀਆਂ, ਮੈਡੀਕਲ ਮਸ਼ੀਨਾਂ ਲੱਗੀਆਂ ਕਿੰਨੀਆਂ, ਉਹ ਸਾਰੀਆਂ ਮਤਲਬ ਇੰਨੀਆਂ ਬੁਰੀ ਤਰ੍ਹਾਂ ਡਿਸਟਰਬ ਇੱਕਦਮ, ਬੱਚਿਆਂ ਦੀ ਪੜ੍ਹਾਈ ਵੀ ਤੇ ਇਹਨਾਂ ਦੀ ਹੈਲਥ ਵੀ, ਇਹਨਾਂ ਦੀਆਂ ਕਿੰਨੇ ਆਕਸੀਜਨ ਕੰਸਨਟਰੇਟਰ, ਕਿੰਨੀਆਂ ਈਸੀ ਦੀਆਂ ਮਸ਼ੀਨਾਂ ਤੇ ਮਤਲਬ ਅਲੱਗ-ਅਲੱਗ ਜਿਹੜੇ ਇਹਨਾਂ ਨੂੰ ਕਾਰਡੀਅਕ ਮੋਨੀਟਰ ਵਗੈਰਾ, ਜਿਨ੍ਹਾਂ ਤੇ ਅਸੀਂ ਇਹਨਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ, ਉਹ ਸਾਡਾ ਮਤਲਬ ਇੰਨਾ ਮੈਡੀਕਲ ਸਟਾਫ, ਪੈਰਾਮੈਡੀਕਲ ਸਟਾਫ, ਜਿਹਦਾ ਇੱਕ ਕਰੋੜ ਦੇ ਕਰੀਬ ਖਰਚਾ ਅਸੀਂ ਹਰ ਮਹੀਨੇ ਸੰਗਤ ਦੇ ਸਹਿਯੋਗ ਨਾਲ ਕਰਦੇ ਹਾਂ। ਕਿਵੇਂ ਕਰਦੇ ਹਾਂ ਉਹ ਤਾਂ ਜਿਹੜੇ ਕਰਦੇ ਉਹਨਾਂ ਨੂੰ ਪਤਾ। ਤੇ ਆਹ ਜਿਹੜਾ ਇੱਕ ਇੱਕਦਮ ਤਿੰਨ ਮਹੀਨੇ ਤੋਂ ਵੀ ਜ਼ਿਆਦਾ, ਤਿੰਨ ਮਹੀਨੇ ਹੋ ਗਏ ਕਿ ਇਹਨਾਂ ਦੇ ਬਿਜਲੀ ਬਿਲਕੁਲ ਬੰਦ ਕਰਕੇ, ਬਿਜਲੀ ਪਾਣੀ ਡਿਸਟਰਬ ਕਰਕੇ, ਪੜ੍ਹਾਈ ਡਿਸਟਰਬ ਕਰਕੇ ਜਿਹੜਾ ਇਹਨਾਂ ਦੇ ਨਾਲ ਵਿਤਕਰਾ ਹੋਇਆ, ਮਤਲਬ ਉਹਦੇ ਵਿੱਚ ਸ਼ਾਮਲ ਹੀ ਨਹੀਂ ਕਰਦੇ। ਮਤਲਬ ਜੇ ਹੋਰ ਨੂੰ ਤੁਸੀਂ ਹੋਰ ਕੁਝ ਨਹੀਂ ਦੇ ਸਕੇ ਐਕਟਾਂ ਦੇ ਮੁਤਾਬਕ ਸੰਭਾਲ ਇਲਾਜ ਦੇ ਲਈ, ਜਿਹਦੇ ਵਿੱਚ ਸਭ ਕੁਝ ਦੇਣਾ ਸੀ, ਲਾਈਫ ਨੂੰ ਪ੍ਰੋਟੈਕਟ ਕਰਨਾ ਸੀ, ਜੇ ਉਹ ਨਹੀਂ ਕਰ ਸਕੇ। ਹੁਣ ਵੀ ਤਾਂ ਬੀਬੀਆਂ ਵਿਚਾਰੀਆਂ ਬੱਚੀਆਂ ਜਿਹੜੀਆਂ ਇਸ ਇਸ ਹਫਤੇ ਵੀ ਸਾਡੇ ਕੋਲ ਪਹੁੰਚੀਆਂ ਨਾ, ਉਹ ਪੁਲਿਸ ਕਹਿੰਦੇ ਅਸੀਂ ਰੱਖ ਨਹੀਂ ਸਕਦੇ ਵੀ ਇਹਨੇ ਕਿਹੜਾ ਕ੍ਰਾਈਮ ਕੀਤਾ, ਪਰ ਉਹ ਘਰ ਦਾ ਰਸਤਾ ਭੁੱਲ ਗਈ ਵਿਚਾਰੇ ਦੇ ਕੀ ਹਾਲਾਤ ਹੈ, ਟ੍ਰੈਜਡੀ ਹੈ। ਬਹੁਤ ਸਾਰੇ ਕੇਸ ਇਦਾਂ ਦੇ ਆਉਂਦੇ ਆ ਤੇ ਹਸਪੀਟਲ ਕਹਿੰਦਾ ਅਸੀਂ ਰੱਖ ਨਹੀਂ ਸਕਦੇ, ਟੈਸਟ ਵੀ ਨਹੀਂ ਕਰ ਸਕਦੇ। ਉਹਨਾਂ ਦਾ ਮਤਲਬ ਇਹ ਘਰ ਹੈਗਾ ਵੀ ਨਾਗਰਿਕ ਰੋਲੇ ਨਾ ਜ਼ੁਲਮਾਂ ਦਾ ਸ਼ਿਕਾਰ ਨਾ ਹੋਵੇ। ਉਹਨਾਂ ਦੇ ਬਿਜਲੀ ਕੱਟ ਕੇ, ਟਰਾਂਸਫਾਰਮਰ ਡੈਮੇਜ ਕਰਕੇ, ਬਿਜਲੀ ਦੇ ਮੀਟਰ ਤਾਰ ਕੇ ਇਹਨਾਂ ਨਾਗਰਿਕਾਂ ਪ੍ਰਤੀ ਕੀ ਐਟੀਟਿਊਡ ਹੈ? ਮੈਂ ਤਾਂ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ, ਮਾਨ ਸਾਹਿਬ ਨੂੰ ਬੇਨਤੀ ਕਰਦਾ, ਸੀਐਮ ਸਾਹਿਬ ਨੂੰ ਵੀ ਇਹਨਾਂ ਦਾ ਸੀਐਮ ਕੌਣ ਹੈ, ਇਹਨਾਂ ਨੂੰ ਕੌਣ ਬਚਾਊਗਾ? ਇਹਨਾਂ ਦੀ ਗਿਣਤੀ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਤੇ ਇਸ ਕਰਕੇ ਮਤਲਬ ਇਹਦੇ 'ਚ ਰਲ ਮਿਲ ਕੇ ਸਟ੍ਰੈਟਜੀ ਬਣਾ ਕੇ ਸੰਭਾਲਣ ਦੀ ਲੋੜ ਹੈ, ਨਾ ਕਿ ਇਹਨਾਂ ਨਾਲ ਡਿਸਕ੍ਰਿਮੀਨੇਸ਼ਨ ਨਹੀਂ, ਇਹ ਜ਼ੁਲਮ ਕਰਨਾ ਜਿਹੜਾ ਹੈਗਾ ਨਾ ਕਿ ਜ਼ੁਲਮ ਹੈ ਇਹਨਾਂ ਦੇ ਨਾਲ। ਕਿੱਦਾਂ ਦਿਨ ਕੱਟਦੇ ਆ ਇਹ ਬਿਜਲੀ ਤੋਂ ਬਿਨਾਂ, ਇੱਕ ਦਿਨ ਆਪਣੀ ਬੰਦ ਹੋਵੇ ਤੇ ਪਤਾ ਲੱਗਦਾ ਹੈ। ਇਸ ਕਰਕੇ ਮੈਂ ਤਾਂ ਕਹਿੰਦਾ ਇੱਕ ਵਾਰ ਆ ਕੇ ਮੌਕਾ ਦੇਖ ਲਓ, ਜੇ ਤੁਹਾਨੂੰ ਲੱਗਦਾ ਵੀ ਨਹੀਂ ਬਚਾਉਣ ਦੀ ਲੋੜ, ਫਿਰ ਤੁਸੀਂ ਜੋ ਮਰਜ਼ੀ ਕਰੀ ਜਾਇਓ।